ਉਹ ਸ਼ਹੀਦ ਸਰਾਭਾ ਸਿੰਘ ਹੈ, ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਦੇ ਬਹੁਤ ਇੱਜ਼ਤ ਦਿੰਦੇ ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ ਸਿੰਘ ਹੈ, ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖੋ। ਉਹ ਮੈਨੂੰ ਪੱਕਾ ਪਤਾ ਹੈ ਅੱਜ ਉਹ ਕੁਛ ਨਾ ਕੁਛ ਅਨਾਉਂਸਮੈਂਟ ਕਰਕੇ ਜਾਣਗੇ। ਇਹ ਸਰਾਭਾ ਨਗਰ ਦੀ ਮਾਰਕੀਟ ਹੈ। ਸੀਐਮ ਸਾਹਿਬ ਇਹ ਕਹਿੰਦੇ ਇਹਦਾ ਨਾਮ ਹੀ ਕਰਤਾਰ ਸਿੰਘ ਸਰਾਭਾ, ਔਰ ਇਹਨਾਂ ਨੇ ਇੱਕ ਬੁੱਤ ਕਿਹਾ, ਉਹ ਬੁੱਤ ਅਸੀਂ ਬੰਨਾ ਦੇਤਾ ਔਰ ਜਲਦੀ ਆ ਕੇ ਤੁਹਾਡੀ ਮਾਰਕੀਟ 'ਚ ਉਹ ਲੱਗ ਜਾਏਗਾ। ਉਹ ਸ਼ਹੀਦ ਸਰਾਭਾ ਸਿੰਘ ਹੈ, ਉਹ ਸ਼ਹੀਦ ਸਰਾਭਾ ਸਿੰਘ ਹੈ।